ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਇਹ ਵੀਡੀਓ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀਡੀਓ ਹੈ ਬਹੁਤ ਅਹਿਮ। ਕਿਉਂਕਿ ਬੜੂ ਸਾਹਿਬ ਕਾਲਜ ਵਿੱਚ ਪੜ੍ਹਦੀ ਹੋਈ ਲੜਕੀ, ਜਿਸ ਦੇ ਬਾਪ ਦਾ ਨਾਂ ਸੁਜਾਨ ਸਿੰਘ ਰਠੌੜ ਆ, ਔਰ ਇਹ ਬੇਟੀ MP Madhya Pradesh ਤੋਂ ਆ, ਖੰਡਵਾ ਤੋਂ, ਔਰ ਇਹ ਬੇਟੀ ਦਾ ਨਾਂ ਹੈ ਨੰਦਨੀ ਨਿਧੀ ਰਠੌੜ। BA class ਵਿੱਚ ਇਹ ਪੜ੍ਹਦੀ ਸੀ ਔਰ ਇਹਨਾਂ ਦਾ ਨੰਬਰ ਹੈਗਾ ਜੀ 9827294055। ਇਹ ਇਹਨਾਂ ਦੇ ਬਾਪ ਦਾ ਨੰਬਰ ਆ। 8894424759, ਇਹ ਉਸ ਬੇਟੀ ਦਾ ਨੰਬਰ ਆ ਜਿਹੜਾ ਬੰਦ ਆ ਰਿਹਾ। ਔਰ ਇਹ ਬੇਟੀ ਜਿਹੜੀ ਹੈ ਕਾਲਜ ਵਿੱਚ ਪੜ੍ਹਦੀ ਸੀ ਔਰ ਆਪਣੇ ਘਰ ਨੂੰ ਜਾ ਰਹੀ ਸੀ ਇਹ ਖੰਡਵਾ ਵੱਲ ਨੂੰ, ਉਧਰ ਮੱਧ ਪ੍ਰਦੇਸ਼ ਨੂੰ, ਲੇਕਿਨ ਚੰਡੀਗੜ੍ਹ ਇਹ ਰੇਲਵੇ ਸਟੇਸ਼ਨ ਤੋਂ ਇਹ 27 ਤਰੀਕ ਨੂੰ ਕੁੜੀ ਗਾਇਬ ਹੋ ਜਾਂਦੀ ਆ ਔਰ ਇਸ ਦੀ ਪੰਜਾਬ ਅੰਦਰ ਕਿਸੇ ਨੇ ਕੋਈ ਅਜੇ ਤੱਕ ਆਵਾਜ਼ ਨਹੀਂ ਉਠਾਈ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸ ਬੇਟੀ ਦੀ ਭਾਲ ਕੀਤੀ ਜਾਵੇ, ਕਿਉਂਕਿ ਇਹਦੇ ਜਿਹੜੇ ਪੇਰੈਂਟਸ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਆ। ਔਰ ਉਹਨਾਂ ਨੇ ਕਿਸੇ ਤਰ੍ਹਾਂ ਸਾਡੇ ਨਾਲ ਫੋਨ ਤੇ ਰਾਬਤਾ ਕਾਇਮ ਕੀਤਾ, ਕਿਉਂਕਿ ਸਾਡੇ ਇਹ ਭਾਈਆ ਜੀ ਅਮਰੀਕਾ ਦੇ ਵਿੱਚ ਨੇ ਔਰ ਉਹਨਾਂ ਦਾ ਇਹਨਾਂ ਵਣਜਾਰੇ ਸਿੱਖਾਂ ਨਾਲ ਬਹੁਤ ਜ਼ਿਆਦਾ ਪਿਆਰ ਆ। MP Madhya Pradesh ਦੇ ਵਿੱਚ ਨੇ। ਇਹ ਬੇਟੀ ਦੀ ਫੋਟੋ ਦੇਖ ਸਕਦੇ ਹੋ ਤੁਸੀਂ, ਇਹ ਫੋਟੋ ਉਹਨਾਂ ਨੇ ਸਾਨੂੰ ਭੇਜੀ ਆ। ਸੋ ਆਹ ਫੋਟੋ ਆ ਬੇਟੀ ਦੀ ਤੇ ਜਿਹੜਾ ਪਰਿਵਾਰ ਆ ਉਹ ਬਹੁਤ ਜ਼ਿਆਦਾ ਪਰੇਸ਼ਾਨ ਆ। ਫੋਟੋ ਇੱਕ ਵਾਰ ਫੇਰ ਗੌਰ ਨਾਲ ਦੇਖ ਲਓ ਮੇਰੇ ਵੀਰ, ਇਹ ਬੇਟੀ ਨਿਧੀ ਦੀ ਫੋਟੋ ਆ। ਔਰ ਆਪਾਂ ਪੰਜਾਬ ਵਾਸੀਓ ਇਸ ਧੀ ਦੀ ਮਦਦ ਕਰਨੀ ਆ। ਇਹਦਾ ਪਰਿਵਾਰ ਜਿਹੜਾ ਵਾ ਇੱਕ ਸਿੱਖ ਪਰਿਵਾਰ ਆ, ਵਣਜਾਰਾ ਪਰਿਵਾਰ ਆ ਜਿਹੜਾ, ਔਰ ਇਸ ਬੇਟੀ ਦੀ ਭਾਲ ਵਾਸਤੇ ਦਰ ਦਰ ਭਟਕ ਰਿਹਾ। ਸੋ ਮੈਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਲਦੀ ਤੋਂ ਜਲਦੀ ਇਸ ਬੇਟੀ ਦੀ ਭਾਲ ਕਰਕੇ ਪਰਿਵਾਰ ਨੂੰ ਸੌਂਪੀ ਜਾਵੇ, ਕਿਉਂਕਿ ਨੌਜਵਾਨ ਬੇਟੀ ਆ, BA class ਵਿੱਚ ਪੜ੍ਹਦੀ ਆ। ਬੜੂ ਸਾਹਿਬ ਤੋਂ ਇਹ BA ਦੀ ਕਲਾਸ ਲਾ ਰਹੀ ਆ, ਲੇਕਿਨ ਛੁੱਟੀਆਂ ਹੋਣ ਕਰਕੇ 27 ਤਰੀਕ ਨੂੰ ਘਰ ਜਾ ਰਹੀ ਸੀ ਔਰ ਭੇਤ ਭਰੇ ਹਾਲਾਤਾਂ ਦੇ ਵਿੱਚ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਇਹ ਬੇਟੀ ਗਾਇਬ ਹੋ ਜਾਂਦੀ ਆ। ਸੋ ਪੰਜਾਬੀਓ, ਜੇ ਤੁਸੀਂ ਸਿੱਖ ਮਾਨਤਾ ਨੂੰ ਪਿਆਰ ਕਰਦੇ ਹੋ ਤਾਂ ਹੱਥ ਬੰਨ੍ਹ ਕੇ ਅਪੀਲ ਆ ਕਿ ਇੰਨੀ ਕੁ ਵੀਡੀਓ ਸ਼ੇਅਰ ਕਰੋ ਕਿ ਚੰਡੀਗੜ੍ਹ ਪ੍ਰਸ਼ਾਸਨ ਤੱਕ ਪਹੁੰਚੇ ਔਰ ਇਹ ਬੇਟੀ ਜਿਹੜੀ ਆ ਉਹ ਪਰਿਵਾਰ ਨੂੰ ਮਿਲ ਜਾਵੇ, ਕਿਉਂਕਿ ਉਹ ਬੰਦਾ ਅੱਜ ਗੁਜਰਾਤ 'ਚ ਗਿਆ ਹੋਇਆ ਤੇ ਰਾਤੋਂ ਰਾਤ ਉਹ ਚੰਡੀਗੜ੍ਹ ਪਹੁੰਚ ਰਿਹਾ। ਮੈਂ ਕੁਛ ਅਫਸਰਾਂ ਦੇ ਨਾਲ ਉਹਦੀ ਗੱਲਬਾਤ ਕਰਵਾਈ ਆ ਔਰ ਉਮੀਦ ਕਰਦੇ ਆ ਵੀ ਉਹ ਅਫਸਰ, ਉਹ ਪ੍ਰਸ਼ਾਸਨ ਜਿਹੜੇ ਉਸ ਬੰਦੇ ਦੀ ਜ਼ਰੂਰ ਮਦਦ ਕਰਨਗੇ। ਅਗਰ ਸਾਡੀ ਲੋੜ ਪੈਂਦੀ ਆ ਤਾਂ ਅਸੀਂ ਵੀ ਚੰਡੀਗੜ੍ਹ ਜਾ ਕੇ ਇਹਨਾਂ ਭਰਾਵਾਂ ਦੀ ਮਦਦ ਕਰਾਂਗੇ। ਸੋ ਸਾਰੇ ਸਿੱਖ ਭਾਈਚਾਰੇ ਨੂੰ, ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਧੀਆਂ ਵਾਲਿਓ, ਧੀਆਂ ਦਾ ਦਰਦ ਸਮਝੋ ਔਰ ਇਹ ਜਿਹੜਾ ਵਾ ਬੰਦਾ ਜਨਮ ਦਰ ਦਰ ਭਟਕਦਾ ਫਿਰਦਾ, ਸੋ ਇਹਦੀ ਆਪਾਂ ਹੈਲਪ ਕਰਨੀ ਆ। ਤਾਂ ਆਪਾਂ ਘਰ ਬੈਠੇ ਹੈਲਪ ਐਂ ਕਰ ਸਕਦੇ ਹਾਂ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਕੇ ਜਿਹੜਾ ਵਾ ਪ੍ਰਸ਼ਾਸਨ ਤੱਕ ਪਹੁੰਚਾਈਏ, ਤਾਂ ਕਿ ਇਹਨਾਂ ਪਰਿਵਾਰ ਦੀ ਜਿਹੜੀ ਆ ਮਦਦ ਹੋ ਸਕੇ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਐਮਪੀ ਮੱਧ ਪ੍ਰਦੇਸ਼ ਤੋਂ ਰਹਿਣ ਵਾਲੇ ਆ ਖੰਡਵਾ ਦੇ, ਸੋ ਆਪਾਂ ਇਹਨਾਂ ਦੀ ਮਦਦ ਕਰਨੀ ਆ, ਤੁਹਾਡੇ ਸਹਿਯੋਗ ਦੇ ਨਾਲ ਮਦਦ ਹੋਣੀ ਆ। ਸੋ ਸਾਰਿਆਂ ਨੂੰ ਅਪੀਲ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਅੱਗੇ ਪ੍ਰਸ਼ਾਸਨ ਤੱਕ ਜਿਹੜੀ ਆ ਇਹ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।